ਬੜੇ ਪੁਰਾਣੇ ਸਮੇਂ ਤੋਂ ਮਟਰ ਦੀ ਖੇਤੀ ਕਰਦਾ ਆ ਰਿਹਾ ਵਾਂ ਕਿ ਪਿਛਲੀ ਵਾਰ ਰੇਟ ਨਾਲੋਂ ਐਰਕੀ ਘੱਟ ਰੇਟ ਮਿਲ ਰਿਹਾ ਵਾ ਤੇ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੇ ਕਿਤੇ ਅਟਾਰੀ ਬਾਰਡਰ ਖੋਲ੍ਹਿਆ ਜਾਵੇ ਤੇ ਇਹੋ ਸਾਡੀ ਦੁੱਗਣੇ ਰੇਟ ਤੇ ਫਸਲ ਵਿਕੇ। ਅਸੀਂ ਇਹਨਾਂ ਕਣਕ ਝੋਨੇ ਨੂੰ ਛੱਡ ਕੇ ਮੱਕੀ ਵੱਲ, ਸਬਜ਼ੀਆਂ ਵੱਲ, ਦਾਲਾਂ ਵੱਲ ਧਿਆਨ ਕਰੀਏ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਫਸਲੀ ਚੱਕਰ ਦੇ ਵਿੱਚੋਂ ਕੱਢਣ ਤੇ ਸਬਜ਼ੀਆਂ ਬੀਜਣ ਲਈ ਪ੍ਰੇਰਿਤ ਕੀਤਾ ਜਾ ਰਿਹਾ। ਦੂਜੇ ਪਾਸੇ ਜੇਕਰ ਕਿਸਾਨ ਫਸਲਾਂ ਨੂੰ ਛੱਡ ਕੇ ਕੋਈ ਸਬਜ਼ੀ ਬੀਜਦਾ ਹੈ ਤਾਂ ਉਸ ਨੂੰ ਉਸ ਦਾ ਵਾਜਿਬ ਰੇਟ ਨਾ ਮਿਲਣ ਕਾਰਨ ਬਹੁਤ ਘਾਟੇਬੰਦੀ ਦਾ ਸੌਦਾ ਪੈ ਰਿਹਾ। ਇਸ ਸੰਬੰਧੀ ਸਰਹੱਦੀ ਪਿੰਡ ਭੰਗੂਪੁਰ ਬੇਟ ਦੇ ਅਗਾਂਹ ਵਧੂ ਕਿਸਾਨ ਬੱਗਾ ਸਿੰਘ ਨੇ ਕਿਹਾ ਕਿ ਉਹ ਪਿਛਲੇ ਕਈ ਸਾਲਾਂ ਤੋਂ ਸਬਜ਼ੀਆਂ ਦੀ ਕਾਸ਼ਤ ਕਰ ਰਿਹਾ ਹੈ ਅਤੇ ਉਸਨੇ ਪੰਦਰਾਂ ਏਕੜ ਜ਼ਮੀਨ ਠੇਕੇ ਤੇ ਲੈ ਕੇ ਮਟਰਾਂ ਦੀ ਫਸਲ ਬੀਜੀ, ਪਰ ਹੁਣ ਸਰਕਾਰ ਦੇ ਵੱਲੋਂ ਉਸ ਦਾ ਵਾਜਿਬ ਰੇਟ ਨਾ ਮਿਲਣ ਕਾਰਨ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਜਿਸ ਦੇ ਚੱਲਦਿਆਂ ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਕਿਸਾਨਾਂ ਦੀ ਸਾਰ ਲਈ ਜਾਵੇ।
ਪਿੰਡ ਭੰਗੂਰ ਬੇਟ ਤੋਂ ਬੜੇ ਪੁਰਾਣੇ ਸਮੇਂ ਤੋਂ ਮਟਰ ਦੀ ਖੇਤੀ ਕਰਦਾ ਆ ਰਿਹਾ ਵਾਂ ਕਿ ਪਿਛਲੀ ਵਾਰ ਰੇਟ ਨਾਲੋਂ ਐਰਕੀ ਘੱਟ ਰੇਟ ਮਿਲ ਰਿਹਾ ਵਾ ਤੇ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੇ ਕਿਤੇ ਅਟਾਰੀ ਬਾਰਡਰ ਖੋਲ੍ਹਿਆ ਜਾਵੇ ਤੇ ਇਹੋ ਸਾਡੀ ਦੁੱਗਣੇ ਰੇਟ ਤੇ ਫਸਲ ਵਿਕੇ ਤੇ ਅਸੀਂ ਇਹਨਾਂ ਕਣਕ ਝੋਨੇ ਨੂੰ ਛੱਡ ਕੇ ਮੱਕੀ ਵੱਲ, ਸਬਜ਼ੀਆਂ ਵੱਲ, ਦਾਲਾਂ ਵੱਲ ਧਿਆਨ ਕਰੀਏ ਤੇ ਸਾਨੂੰ ਇਹਦੇ ਚੋਂ ਮੁਨਾਫਾ ਹੋਵੇ ਤੇ ਐਰਕਾਂ ਦੀ ਵਾਰ ਤੇ ਮਟਰਾਂ ਦੇ ਵਿੱਚੋਂ ਬਹੁਤ ਘਾਟਾ ਪੈ ਰਿਹਾ ਹੈ।
ਕਿੰਨੇ ਏਕੜ ਲਾਈ ਜੀ ਮਟਰਾਂ 'ਚ?
ਪੰਦਰਾਂ ਏਕੜ ਜ਼ਮੀਨ ਮੇਰੇ ਕੋਲ ਠੇਕੇ ਤੇ ਆ।
ਕਿ- ਕਿੰਨਾ ਕੁ ਰੇਟ ਐਂਗੀ ਮਿਲ ਰਿਹਾ?
ਐਰਕੀ ਵੱਧ ਤੋਂ ਵੱਧ ਤੇਰਾਂ ਚੌਦਾਂ ਰੁਪਏ ਰੇਟ ਮਿਲ ਰਿਹਾ ਵਾ। ਉਹਦੇ ਵਿੱਚੋਂ ਤਿੰਨ ਸੌ ਰੁਪਈਆ ਕੁਇੰਟਲ ਦਾ ਰੇਟ ਮ- ਮਿਹਨਤ ਲੈ ਜਾਂਦੇ ਨੇ ਮਟਰ ਤੋੜਨ ਵਾਲੇ ਤੇ ਸਾਨੂੰ ਉਹਦੇ ਚੋਂ ਬਚਿਆ ਗਿਆਰਾਂ ਸੌ ਰੁਪਈਆ, ਉਹਦੇ ਚੋਂ ਦੋ ਸੌ ਰੁਪਈਆ ਖਰਚਾ ਆ ਗਿਆ ਤੇ ਨੌ ਸੌ ਰੁਪਈਆ ਕੁਇੰਟਲ ਦਾ ਸਾਨੂੰ ਬਚਦਾ ਵਾ। ਜੇ ਸਾਰੇ ਟੋਟਲ ਖਰਚੇ ਮਿਲਾਈਏ ਤੇ ਉਹਦੇ ਚੋਂ ਵੀ ਘਟ ਜਾਂਦੇ ਆ। ਤੇ ਅਸੀਂ ਦੁਬਾਰਾ ਤੋਂ ਇਹੋ ਚਾਹੁੰਦੇ ਆ ਕਿ ਜੋ ਸੈਂਟਰ ਸਰਕਾਰ ਨਰਿੰਦਰ ਸਿੰਘ ਮੋਦੀ ਆ ਕਿ ਇਹੋ ਅਟਾਰੀ ਬਾਰਡਰ ਖੋਲ੍ਹਿਆ ਜਾਵੇ ਤੇ ਸਾਡੀ ਫਸਲ ਦੁੱਗਣੇ ਰੇਟ ਤੇ ਜਾਵੇ ਤੇ ਨਾਲ ਅਸੀਂ ਭਗਵੰਤ ਮਾਨ ਜੀ ਅੱਗੇ ਵੀ ਡਿਮਾਂਡ ਕਰਦੇ ਹਾਂ ਕਿ ਸਾਡੀਆਂ ਫਸਲਾਂ ਦਾ ਰੇਟ ਵਧਾਇਆ ਜਾਵੇ।
ਚੋਗਾਵਾਂ ਤੋਂ ਸੁਬੇਗ ਸਿੰਘ ਸੋਨਾ ਦੀ ਖਾਸ ਰਿਪੋਰਟ।